ਵਾਹਿਗੁਰੂ ਜੀ ਦਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਦਿਹਾੜੇ ਤੇ ਅੱਜ ਸੱਚਖੰਡ Sri Harmandir Sahib ਲਗਾਤਾਰ ਫੁੱਲਾਂ ਦੀ ਸਜਾਵਟ ਹੁੰਦੀ ਪਈ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਨਗਰ ਕੀਰਤਨ ਕੱਢਿਆ ਜਾਏਗਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਤਾਂ ਫੁੱਲਾਂ ਦੀ ਸੇਵਾ ਲਗਾਤਾਰ ਚੱਲਦੀ ਪਈ ਹੈ। ਇੱਕ ਵਾਰ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਕਿ ਕਿਸ ਤਰੀਕੇ ਦੇ ਨਾਲ ਫੁੱਲਾਂ ਦੀ ਸੇਵਾ ਚੱਲਦੀ ਪਈ ਹੈ। ਜਿਹੜੀ ਸੰਗਤ ਹੈ ਉਹ ਇੱਥੇ ਲਗਾਤਾਰ ਸੇਵਾ ਕਰਦੀ ਹੋਈ ਨਜ਼ਰ ਆ ਰਹੀ ਹੈ। ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਸੱਚਖੰਡ Sri Harmandir Sahib ਸ਼੍ਰੀ ਅਕਾਲ ਤਖਤ ਸਾਹਿਬ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ। ਜਿਸ ਤਰੀਕੇ ਦੇ ਨਾਲ ਦੇਖੋ ਇਸ ਥਾਂ ਦੇ ਉੱਤੇ ਇੱਕ ਖਾਸ ਤਸਵੀਰ ਨਜ਼ਰ ਆਉਂਦੀ ਪਈ ਹੈ। ਇਹ ਤਸਵੀਰ ਤੁਹਾਨੂੰ ਦੱਸਦੀ ਹੈ ਕਿ ਵੱਖ-ਵੱਖ ਜਿਹੜੇ ਇੱਥੇ ਫੁੱਲ ਨੇ ਉਹਨਾਂ ਦੀ ਤਸਵੀਰ ਨਜ਼ਰ ਆਉਂਦੀ ਪਈ ਤੇ ਇਹਨਾਂ ਫੁੱਲਾਂ ਦੇ ਨਾਲ ਲਗਾਤਾਰ ਸਜਾਵਟਾਂ ਸ਼ੁਰੂ ਹੋ ਜਾਂਦੀਆਂ। ਜਦੋਂ ਜਦੋਂ ਵੀ ਗੁਰੂ ਦਾ ਇਹ ਵੱਡਾ ਦਿਨ ਆਉਂਦਾ ਹੈ ਤਾਂ ਇਸੇ ਤਰੀਕੇ ਦੇ ਨਾਲ ਫੁੱਲਾਂ ਦੇ ਨਾਲ ਸਜਾਵਟਾਂ ਸ਼ੁਰੂ ਹੋ ਜਾਂਦੀਆਂ ਨੇ। ਟਨਾਂ ਦੇ ਹਿਸਾਬ ਦੇ ਨਾਲ ਸੱਚਖੰਡ Sri Harmandir Sahib ਵੱਖ-ਵੱਖ ਕਿਸਮਾਂ ਦੇ ਫੁੱਲ ਪਹੁੰਚਦੇ ਨੇ। ਵੱਖ-ਵੱਖ ਕਿਸਮਾਂ ਦੇ ਨਾਲ ਫੁੱਲ ਜਦੋਂ ਇੱਥੇ ਆਉਂਦੇ ਨੇ ਤਾਂ ਉਹਨਾਂ ਫੁੱਲਾਂ ਦੇ ਨਾਲ ਸਜਾਵਟ ਕੀਤੀ ਜਾਂਦੀ ਹੈ, ਜਿਹੜੀ ਸਜਾਵਟ ਨੂੰ ਦੇਖ ਕੇ ਸੰਗਤ ਵੀ ਖੁਦ ਨੂੰ ਨਿਹਾਲ ਸਮਝਦੀ ਹੈ ਕਿ ਉਸ ਦਰ ਦੇ ਦਰਸ਼ਨ ਕੀਤੇ ਨੇ ਸੱਚਖੰਡ Sri Harmandir Sahib, ਜਿਹੜਾ ਸਵਰਗਾ ਦਾ ਦੂਜਾ ਨਾਮ ਅਸੀਂ ਕਹਿ ਸਕਦੇ ਕਿ ਸੱਚਖੰਡ Sri Harmandir Sahib ਹੈ, ਤਾਂ ਉਹਦੇ ਦਰਸ਼ਨ ਦੀਦਾਰੇ ਕੀਤੇ ਨੇ ਤਾਂ ਸੰਗਤ ਵੀ ਖੁਦ ਨੂੰ ਵਡਭਾਗਾ ਮੰਨਦੀ ਹੈ। ਤਾਂ ਇੱਕ ਵਾਰ ਤਸਵੀਰ ਚਾਰੋਂ ਪਾਸੇ ਦਿਖਾ ਦਿਓ ਕਿਸ ਤਰੀਕੇ ਦੇ ਨਾਲ ਤਿਆਰੀਆਂ ਨੇ, ਕਿਸ ਤਰੀਕੇ ਦੇ ਨਾਲ ਤਿਆਰੀਆਂ ਜਿਹੜੀਆਂ ਇਹ ਹੁੰਦੀਆਂ ਪਈਆਂ ਨੇ। ਫੁੱਲਾਂ ਦੇ ਨਾਲ ਅਜੇ ਵੀ ਜਿਹੜੀ ਆ ਸਜਾਵਟ ਲਗਾਤਾਰ ਚੱਲਦੀ ਪਈ ਹੈ। ਇਹ ਤਸਵੀਰ Amritsar ਦੀ, Amritsar ਸੱਚਖੰਡ Sri Harmandir Sahib ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਕੁਝ ਸੰਗਤ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਸਾਂਝੀ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਤਿਆਰੀ ਜਿਹੜੀ ਤੁਹਾਨੂੰ ਲੱਗਦੀ ਪਈ ਹੈ, ਕਿਸ ਤਰੀਕੇ ਦੀ ਹੈ ਜਿਹੜੀ ਤਿਆਰੀ ਹੁੰਦੀ ਪਈ ਹੈ, ਕਿਸ ਕਿੰਨਾ ਕੁ ਖੂਬਸੂਰਤ ਨਜ਼ਾਰਾ ਜਿਹੜਾ ਵਾ ਉਹ ਤੁਹਾਨੂੰ ਦੇਖਣ ਨੂੰ ਮਿਲਦਾ ਪਿਆ। ਕੁਝ ਸੰਗਤ ਸਾਡੇ ਨਾਲ ਮੌਜੂਦ ਹੈ। ਬਾਬਾ ਜੀ, ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਜੇ? ਫੁੱਲਾਂ ਦੀ ਐਸੀ ਸਜਾਵਟ ਹੈ ਕਿ ਜਿਹੜਾ ਇੱਥੇ ਪਹੁੰਚਦਾ ਬਸ ਅੱਖਾਂ ਤ੍ਰਿਪਤ ਹੋ ਜਾਂਦੀਆਂ ਨੇ।
ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਦੀ ਫਤਿਹ ਬੁਲਾਉਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ। ਮੱਥਾ ਟੇਕ ਕੇ ਗੁਰੂ ਗ੍ਰੰਥ ਜੀ ਨੂੰ ਸੱਚੇ ਰੱਬ ਦਾ ਸ਼ੁਕਰ ਮਨਾਓ ਸਾਰੇ। ਸੋਢੀ ਸੁਲਤਾਨ ਪ੍ਰਕਾਸ਼ ਗੁਰੂ ਗੁਰੂ ਪ੍ਰਕਾਸ਼ ਉੱਤੇ ਉੱਚੀ ਉੱਚੀ ਜੈਕਾਰੇ ਲਾਓ ਸਾਰੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਨਕ ਗੁਰੂ ਕੀ ਜੋਤ ਚੌਥੇ ਗੁਰੂ ਰਾਮਦਾਸ ਹੋਵਨ ਨਾ ਆਪ ਜੀ ਦੀ ਉਸਤਤ ਬਿਆਨ ਹੈ। ਨੈਣਾ ਵਾਲੀ ਮਸਤੀ ਚੋਂ ਨਿਮਰਤਾ ਨਜ਼ਰ ਆਵੇ, ਪਰ ਉਪਕਾਰਾਂ ਵੱਲ ਸਦਾ ਹੀ ਖਿਆਲ ਹੈ ਖਿਆਲ ਹੈ। Amritsar ਜਿਹੜਾ ਉਹ ਨਗਰ ਵਸਾਇਆ ਤੁਸਾਂ, ਦੁਨੀਆ ਦੇ ਨਕਸ਼ੇ ਚੋਂ ਉੱਚੀ ਉਹਦੀ ਸ਼ਾਨ ਹੈ। ਆਖੇ ਸੁਖਜੀਤ ਉਹਦੀ ਹਰ ਆਸ ਪੂਰੀ ਹੋ ਜੇ, ਚੱਲ ਕੇ ਜੋ ਦਰ ਤੇਰੇ ਆਉਂਦਾ ਇਨਸਾਨ ਹੈ। ਸਤਿਗੁਰ ਦੀ ਕਿਰਪਾ ਦੇ ਨਾਲ ਬਹੁਤ ਸੋਹਣੀ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਜੋ ਸਤਿਗੁਰ ਦੀ ਕਿਰਪਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਸੱਚਖੰਡ Sri Harmandir Sahib ਜੋ ਬਾਹਰ ਤੋਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਡੈਲੀਕੇਟ ਕੀਤੇ ਜਾਂਦੇ ਹਨ ਫੁੱਲ, ਜੋ ਵਾਟਰਪ੍ਰੂਫ ਔਰ ਡੇਢ ਸੌ ਦੇ ਤਕਰੀਬਨ ਕਾਰੀਗਰ ਆਏ ਹਨ ਔਰ ਗੁਰੂ ਕੀ ਨਾਮ ਲੇਵਾ ਸੰਗਤਾਂ ਰਲ ਮਿਲ ਕੇ ਗੁਰੂ ਸਾਹਿਬ ਜੀ ਦੇ ਇਸ ਫਲਾਵਰ ਫੁੱਲਾਂ ਦੀ ਜੋ ਡੈਕੋਰੇਸ਼ਨ ਕਰਦੀ ਹੈ। ਹੋਰ ਗੁਰੂ ਕੀਆਂ ਨਾਮ ਲੇਵਾ ਸੰਗਤਾਂ ਔਰ ਕਾਰੀਗਰ ਵੀਰ ਵੀ ਨਾਲ ਇਸ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਫੁੱਲਾਂ ਦੀ ਡੈਕੋਰੇਸ਼ਨ ਕਰਦੇ ਨੇ। ਉਹ ਸੋ ਬਹੁਤ ਸੋਹਣੀ ਸਤਿਗੁਰੂ ਜੀ ਦਾ ਜੋ ਦਰਬਾਰ ਬਹੁਤ ਸੋਹਣਾ ਲੱਗਦਾ ਹੈ। ਇੱਕ ਟਨਾਂ ਦੇ ਤਕਰੀਬਨ ਟਨਾਂ ਦੇ ਤਕਰੀਬਨ ਟਨਾਂ ਦੇ ਤਰ੍ਹਾਂ ਦੇ ਫੁੱਲ ਆਏ ਨੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ।
ਟਣਾ ਟਣਾ ਦੇ ਹਿਸਾਬ ਨਾਲ ਫੁੱਲ ਆਉਂਦੇ ਨੇ।
ਕਈ ਪ੍ਰਕਾਰ ਦੇ ਫੁੱਲ ਦੱਸੇ ਜਾਂਦੇ ਹਨ ਸਾਧ ਸੰਗਤ ਜੀ, ਔਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਸਤਿਗੁਰੂ ਦੀ ਕਿਰਪਾ ਦੇ ਨਾਲ ਗੁਰੂ ਸਾਹਿਬ ਦੀ ਵਡਿਆਈਆਂ ਕਹਿਣ ਕਥਨ ਤੋਂ ਬਾਹਰੀ ਹੈ। ਜੇ ਆਪਾਂ ਆਪਾਂ ਸੋਸ਼ਲ ਮੀਡੀਆ ਰਾਹੀਂ ਦੇਖੀਏ ਤਾਂ ਜਦੋਂ ਸੱਚਖੰਡ Sri Harmandir Sahib ਦਾ ਦ੍ਰਿਸ਼ ਦੇਖੀਏ ਤਾਂ ਮਨ ਜਿਹੜੀਆਂ ਮਨ ਵੇਖ ਕੇ ਹੈਰਾਨ ਰਹਿ ਜਾਂਦਾ, ਇੰਨਾ ਸੋਹਣਾ ਮਹਾਰਾਜ ਦਾ ਦਰਬਾਰ। ਸਤਿਗੁਰੂ ਜੀ ਦਾ ਦਰਬਾਰ ਇੱਕ ਦੁਲਹਨ ਦੀ ਤਰ੍ਹਾਂ ਸਜਿਆ ਹੁੰਦਾ ਹੈ, ਲਾਈਟਿੰਗ ਬਹੁਤ ਸੋਹਣੀ ਹੁੰਦੀ ਹੈ। ਸੱਚਖੰਡ Sri Harmandir Sahib ਫੁੱਲ ਚਣੀਆਂ ਵਾਂਗ ਔਰ ਬਹੁਤ ਵਧੀਆ।
ਬਾਬਾ ਜੀ, ਕੀ ਕੀ ਪ੍ਰੋਗਰਾਮ ਹੁੰਦੇ ਨੇ?
ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਐਸਜੀਪੀਸੀ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਜਾਂਦਾ ਹੈ। ਹੁਣ ਅੱਜ ਸਤਿਗੁਰੂ ਦੀ ਕਿਰਪਾ ਦਾ ਮਾਰਨਿੰਗ ਟਾਈਮ ਸਵੇਰੇ ਦਸ ਵਜੇ ਨਾਲ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਜੋ ਬਾਰਾਂ ਗੇਟ ਹੈਗੇ ਆ ਸਾਧ ਸੰਗਤ ਜੀ, ਬਾਰਾਂ ਗੇਟ ਨਗਰ ਕੀਰਤਨ ਵੱਖ-ਵੱਖ ਨਗਰ ਕੀਰਤਨ ਬਜ਼ਾਰਾ ਹੁੰਦਾ ਜਾਏਗਾ, ਜਿਸ ਵਿੱਚ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਦੀ ਆਰੰਭਤਾ ਹੋਏਗੀ। ਸਿੰਘ ਸਾਹਿਬ ਹੋਣਗੇ ਔਰ ਗੁਰੂ ਕੇ ਨਾਮ ਲੇਵਾ ਸੰਗਤਾਂ ਹੋਣਗੀਆਂ ਔਰ ਜਥੇਬੰਦੀਆਂ ਹੋਣਗੀਆਂ, ਨਿਹੰਗ ਸਿੰਘ ਗੱਤਕੇ ਪਾਰਟੀਆਂ, ਸਕੂਲ ਦੇ ਬੱਚੇ ਔਰ ਬੈਂਡ ਹੋਣਗੇ, ਵਿੱਚ ਬੈਂਡ ਪਾਰਟੀ ਹੋਏਗੀ, ਫੌਜੀਆਂ ਦਾ ਬੈਂਡ ਔਰ ਕਾਫੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ। ਔਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਫੁੱਲਾਂ ਦੀ ਵਰਖਾ ਹਰ ਸਾਲ ਜੋ ਸ਼ਰਧਾਲੂ ਹਰ ਸਾਲ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਤੇ ਸ਼ਰਧਾਲੂ ਜੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸੱਚਖੰਡ ਹਾਂ ਹੈਲੀਕਾਪਟਰ ਦੇ ਨਾਲ ਫੁੱਲਾਂ ਦੀ ਵਰਖਾ ਕਰਦੇ ਨੇ, ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ।
ਹੈਲੀਕਾਪਟਰ ਦੇ ਨਾਲ ਵੀ ਉਹ ਵੀ ਹੋਏਗਾ।
ਬਹੁਤ ਸੋਹਣੀਆਂ ਤਿਆਰੀਆਂ ਐਸਜੀਪੀਸੀ ਵੱਲੋਂ ਕੀਤੀਆਂ ਜਾ ਰਹੀਆਂ ਨੇ। ਔਰ ਗੁਰਦੁਆਰਾ ਜੋ ਮੰਜੀ ਸਾਹਿਬ ਦੀਵਾਨ ਹਾਲ ਰਾਗ ਦਰਬਾਰ ਕੱਲ ਰਾਤ ਨੂੰ ਹੋਇਆ ਕੱਲ, ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਢਾਡੀ ਦਰਬਾਰ, ਕਵੀ ਦਰਬਾਰ ਔਰ ਕਵੀਸ਼ਰੀ ਦਰਬਾਰ ਸੱਜਣਗੇ, ਗੁਰਮਤਿ ਸਮਾਗਮ ਸੱਜਣਗੇ ਔਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਲੰਗਰ ਹਾਲ ਦੇ ਵਿੱਚ ਬੇਅੰਤ ਤਰ੍ਹਾਂ ਦੇ ਪਕਵਾਨ ਗੁਰੂ ਸਾਹਿਬ ਦੀ ਕਿਰਪਾ ਨਾਲ ਤਿਆਰ ਕੀਤੇ ਹਨ, ਸੰਗਤਾਂ ਨੂੰ ਛਕਾਏ ਜਾ ਰਹੇ ਹਨ। ਦੇਸੀ ਘਿਓ ਦੀਆਂ ਜਲੇਬੀਆਂ ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਦੇਸੀ ਘਿਓ ਦੇ ਲੱਡੂ, ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਇਸ ਚੈਨਲ ਦੇ ਮਾਧਿਅਮ ਰਾਹੀਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਬਿਲਕੁਲ ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿ ਵਾਹਿਗੁਰੂ ਜੀ ਦਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸੰਗਤ ਜਿਹੜੀ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਕਿ ਵੱਡੀ ਗਿਣਤੀ ਸੰਗਤ ਇੱਥੇ ਨਤਮਸਤਕ ਹੋਣ ਵਾਸਤੇ ਜ਼ਰੂਰ ਪਹੁੰਚਦੀ ਪਈ ਹੈ। ਇਸ ਪਾਸੇ ਇੱਕ ਵਾਰ ਝਾਕ ਮਰਾ ਦਿਓ, ਜਿਹੜੀ ਸੰਗਤ ਇਹ ਜਿਹੜੀ ਫੁੱਲਾਂ ਦੀ ਕਿਸਮਾਂ ਨੇ ਉਹਨਾਂ ਉਹਨਾਂ ਦੇ ਦਰਸ਼ਨ ਕਰਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਜਿਹੜੀ ਸੰਗਤ ਇੱਥੇ ਨਜ਼ਰ ਆਉਂਦੀ ਪਈ ਹੈ, ਗੱਲਬਾਤ ਅਸੀਂ ਸੰਗਤ ਦੇ ਨਾਲ ਵੀ ਜ਼ਰੂਰ ਸਾਂਝੀ ਕਰਾਂਗੇ। ਜਿਹੜੀ ਹੋਰ ਵੀ ਸੰਗਤ ਹੈ ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਸਾਂਝੀ ਕਰਾਂਗੇ ਕਿ ਕਿਸ ਤਰ੍ਹਾਂ ਇੱਥੇ ਪਹੁੰਚ ਕੇ ਕਿਸ ਤਰੀਕੇ ਦਾ ਮਹਿਸੂਸ ਹੁੰਦਾ ਪਿਆ, ਕਿਉਂਕਿ ਦੇਖੋ ਕਿੰਨੇ ਖੂਬਸੂਰਤ ਤਰੀਕੇ ਦੇ ਨਾਲ ਫੁੱਲਾਂ ਦੀ ਨਾਲ ਸਜਾਵਟ ਕੀਤੀ ਜਾ ਰਹੀ ਹੈ। ਫੁੱਲਾਂ ਦੀ ਸਜਾਵਟ ਦੱਸਦੀ ਪਈ ਹੈ ਕਿ ਸੰਗਤ ਖੜ ਖੜ ਕੇ ਜ਼ਰੂਰ ਦੇਖਦੀ ਪਈ ਹੈ। ਵਾਹਿਗੁਰੂ ਜੀ ਦਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਏ ਹੋ?
ਸਤਿ ਸ੍ਰੀ ਅਕਾਲ ਜੀ। ਮੇਰਾ ਫਰਵਾਲਾ ਪਿੰਡ ਆ।
ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਦੀ ਲੱਗੀ ਫੁੱਲਾਂ ਦੀ ਸਜਾਵਟ?
ਵਧੀਆ, ਉੱਦਾਂ ਹੱਲੇ ਤਾਂ ਖਲਾਰਾ ਪਿਆ, ਸੈੱਟ ਕਰੂਗੇ ਹੱਲੇ, ਹੋਰ ਵਧੀਆ ਹੋਣਾ।
ਹਾਂ, ਅਜੇ ਹੋਰ ਵਧੀਆ ਨਾ ਦੇਖਣ ਨੂੰ ਮਨ ਲੋਚਦਾ ਹੈ। ਤਾਂ ਬਿਲਕੁਲ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਖਾਸ ਤਿਆਰੀ ਜਿਹੜੀ ਹੈ ਉਹ ਜ਼ਰੂਰ ਨਜ਼ਰ ਆਉਂਦੀ ਪਈ ਹੈ। ਸੰਗਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀ ਹੋਈ ਹੈ ਸੱਚਖੰਡ Sri Harmandir Sahib ਦੇ ਵਿੱਚ। ਤਾਂ ਸੰਗਤ ਮੱਲੋ ਮੱਲੀ ਚਾਹੁੰਦੀ ਹੈ ਕਿ ਅੱਜ ਦੇ ਦਿਨ ਅਸੀਂ ਜ਼ਰੂਰ ਇੱਥੇ ਪਹੁੰਚੀਏ, ਸੱਚਖੰਡ Sri Harmandir Sahib ਦੇ ਵਿੱਚ ਜ਼ਰੂਰ ਪਹੁੰਚੀਏ, ਦਰਸ਼ਨ ਦੀਦਾਰੇ ਕਰਨ ਦੇ ਵਾਸਤੇ ਜ਼ਰੂਰ ਪਹੁੰਚੀਏ। ਤਾਂ ਜੇਕਰ ਜਿਹੜੀ ਸੰਗਤ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚ ਬੈਠੀ ਹੈ, ਜੇਕਰ ਉਹ ਨਹੀਂ ਪਹੁੰਚਦੀ ਤੇ ਉਹਨਾਂ ਦੀ ਸੇਵਾ ਦੇ ਵਾਸਤੇ ਸਾਡੀਆਂ ਟੀਮਾਂ ਜਿਹੜੀਆਂ ਲਗਾਤਾਰ ਤੱਥ ਉੱਤੇ ਮੌਜੂਦ ਨੇ, ਕਿਉਂਕਿ ਸਾਡਾ ਜਿਹੜਾ ਫਰਜ਼ ਹੈ ਉਹ ਅਸੀਂ ਆਪਣਾ ਅਦਾ ਜ਼ਰੂਰ ਕਰਾਂਗੇ ਕਿ ਜਿਹੜੀ ਸੰਗਤ ਹੈ, ਜਿਹੜੀ ਦਰਸ਼ਨ ਕਰਨਾ ਚਾਹੁੰਦੀ ਹੈ, ਉਹਨਾਂ ਤੱਕ ਅਸੀਂ ਦਰਸ਼ਨ ਦੀਦਾਰੇ ਜ਼ਰੂਰ ਪਹੁੰਚਾਈਏ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post punjabi, Amritsar.